ਬਟਾਲਾ ਪੁਲਿਸ ਦੀਨ ਪੈਂਦੇ ਥਾਣਾ ਕਾਦਿਆਂ ਦੀ ਪੁਲਿਸ ਟੀਮ ਨੇ ਬੀਤੀ 11 ਅਗਸਤ ਨੂੰ ਸੁਖਰਾਜ ਸਿੰਘ ਵਾਸੀ ਕਾਦਿਆਂ ਦੇ ਘਰ ਹੋਈ ਚੋਰੀ ਦੀ ਵਾਰਦਾਤ ਨੂੰ ਹੱਲ ਕਰਦੇ ਹੋਏ ਕੁਲਵਿੰਦਰ ਸਿੰਘ ਨਾਮਕ ਵਿਅਕਤੀ ਨੂੰ ਕਾਬੂ ਕੀਤਾ ਜਿਸ ਦੇ ਕੋਲੋਂ ਪੁੱਛਗਿੱਛ ਦੌਰਾਨ ਪਤਾ ਚੱਲਿਆ ਕਿ ਕੁਲਵਿੰਦਰ ਸਿੰਘ ਨੇ ਹੀ ਸੁਖਰਾਜ ਸਿੰਘ ਦੇ ਘਰ ਚੋਰੀ ਕੀਤੀ ਸੀ ਜਿਸ ਦੇ ਦੌਰਾਨ ਉਹ ਸੁਖਰਾਜ ਸਿੰਘ ਦਾ 12 ਬੋਰ ਦਾ ਲਾਇਸੈਂਸੀ ਪਿਸਟਲ ਅਤੇ ਕਾਰਤੂਸ ਵੀ ਚੋਰੀ ਕਰਕੇ ਲੈ ਗਿਆ ਸੀ ਅਤੇ ਕੁਲਵਿੰਦਰ ਸਿੰਘ ਕੋਲੋਂ ਬਲਰਾਜ ਸਿੰਘ ਨੇ ਪਿਸਟਲ ਖਰੀਦ ਲਿਆ ਸੀ ਇਸ ਤੋਂ ਬਾਅਦ ਪੁਲਿਸ ਨੇ ਬਲਰਾਜ ਸਿੰਘ ਕੋਲੋਂ ਉਕਤ ਪਿਸਟਲ ਅਤੇ 6 ਜਿੰਦਾ ਕਾਰਤੂਸ ਬਰਾਮਦ ਕਰਦੇ ਹੋਏ ਕੇਸ ਰਜਿਸਟਰਲ ਕੀਤਾ ਜਿੱਦਾਂ ਜੀ 11/24 ਨੂੰ ਇੱਕ ਸੁਖਰਾਜ ਸਿੰਘ ਐਬਾਸੀ ਚੀਮਾ ਉਹਦੇ ਘਰ ਚੋਰੀ ਹੋਈ ਸੀ ਉਹਦੇ ਘਰ ਚੋਰੀ ਦੇ ਵਿੱਚ ਇੱਕ ਮੋਬਾਈਲ ਕੁਝ ਸੋਨਾ ਇੱਕ ਵਾਰ ਉਹ ਜਿਹੜਾ ਚੋਰ ਚੋਰੀ ਕਰਕੇ ਲੈ ਗਿਆ ਸੀ ਜੋ ਆਪਣਾ ਐਸਐਚਓ ਗੁਰਦੇਵ ਸਿੰਘ ਐਸਐਚਓ ਕਾਦੀਆਂ ਤੇ ਉਹਦੀ ਟੀਮ ਨੇ ਬੜੀ ਮਿਹਨਤ ਕੀਤੀ ਅਤੇ ਜਿਹੜਾ ਸੀਸੀਟੀਵੀ ਫੁਟਸ ਨੂੰ ਖੰਡਾਲਦੇ ਹੋਏ ਉਹ ਇਸ ਨਤੀਜੇ ਤੇ ਪਹੁੰਚੇ ਜਿਹਦੇ ਵਿੱਚੋਂ ਇੱਕ ਜਿਹੜਾ ਚੋਰ ਸੀ ਕੁਲਵਿੰਦਰ ਸਿੰਘ ਗੁਰਫਗੋਰਾ ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲ ਜਿਹੜਾ ਮੋਬਾਈਲ ਚੋਰੀ ਦਾ ਰਿਕਵਰ ਕਰ ਲਿਆ ਸੀ ਤੇ ਉਸ ਤੋਂ ਬਾਅਦ ਫਿਰ ਉਹਨੂੰ ਕਿੱਥੇ-ਕਿੱਥੇ ਸਮਾਨ ਦਿੱਤਾ ਉਹਦੀ ਪੁੱਛਗਿੱਛ ਸ਼ੁਰੂ ਕੀਤੀ ਤੇ ਪੁੱਛਗਿੱਛ ਦੇ ਵਿੱਚ ਇੱਕ ਬਲਰਾਜ ਸਿੰਘ ਅਰ ਬੱਲੂ ਤੇ ਇੱਕ ਮਨਪ੍ਰੀਤ ਕੌਰ ਹਰਮਨ ਜੋਗਨ ਤੇਸ਼ ਵਾਸਮਸੀ ਜਿਹੜੇ ਉਹ ਨਾਮਜਾਦ ਹੋਏ ਜਿਨ੍ਹਾਂ ਨੇ ਦੇ ਕੋਲ ਸਮਾਨ ਰਿਆ ਸੀ ਜਿਹਦੇ ਵਿੱਚੋਂ ਜਿਹੜੀ ਆਪਣਾ ਮਨਪ੍ਰੀਤ ਕੌਰ ਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ ਸੀ ਅਤੇ ਉਸ ਤੋਂ ਬਾਅਦ ਅੱਜ ਜਿਹੜਾ ਬਰਜ ਸਿੰਘ ਔਰ ਬੱਲੂ ਨੂੰ ਗ੍ਰਿਫਤਾਰ ਕੀਤਾ ਉਹਦੇ ਕੋਲ ਉਹ ਜਿਹੜਾ ਆਪਣਾ ਚੋਰੀ ਕੀਤਾ ਹੋਇਆ ਜੈ ਰਵਾਲਵਰ ਸੀ ਅਤੇ 6 ਰੋਂਦੋ ਉਹ ਅਸੀਂ ਬਰਾਮਦ ਕਰ ਲਿਆ ਤੇ ਇਹ ਬਰਾਮਦ ਕਰਕੇ ਇਹਦਾ ਅਸੀਂ ਆਪਣਾ ਪੁਲਿਸ ਰਿਮਾਂਡ ਲਿਆ ਹੈ ਸਾਡੇ ਕੋਲ ਇੱਕ ਪ੍ਰੀਸ ਰਿਮਾਂਡ ਤੇ ਆ ਤੇ ਇਸ ਦੀ ਜੀ ਪੁਛਕਿਸ਼ ਕੀਤੀ ਜਾ ਰਹੀ ਆ ਤੇ ਜਿਹੜੇ ਬਾਕੀ ਦੋਸ਼ੀ ਆ ਉਹਨਾਂ ਨੂੰ ਵੀ ਅਸੀਂ ਇਹਨੂੰ ਤੁਰੰਤ ਗ੍ਰਿਫਤਾਰ ਕਰ ਲਵਾਂਗੇ ਇਹ ਮਾਨਯੋਗ ਐਸਐਸਟੀ ਸੀ ਸਹਿਲ ਮੀਰ ਜੀ ਜੋ ਕਿ ਬਟਾਲੇ ਵਿੱਚ ਨਵੇਂ ਆਏ ਹਨ ਉਹਨਾਂ ਨੇ ਆਪਣਾ ਦਿਸ਼ਨ ਨਿਰਦੇਸ਼ ਦਿੱਤੇ ਨੇ ਨਸ਼ਿਆਂ ਤੇ ਅਤੇ ਇਦਾਂ ਦੀ ਚੋਰੀ ਤੇ ਲੁੱਟ ਖੋਹੀਆਂ ਵਰਤਾਂਤਾਂ ਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਵੇਗਾ ਇਹਨਾਂ ਤੇ ਪੂਰਾ ਸ਼ਿਕਾਇਤਾਂ ਚ ਜੱਜਿਆ ਜਾਵੇਗਾ ਜਿਹੜੇ ਨਸ਼ਾ ਵੇਚਦੇ ਹਨ ਅਤੇ ਜਿਹੜੇ ਸਨੇਚਰ ਹਨ ਉਨਾਂ ਨੂੰ ਪੂਰੀ ਨਸ ਪਾਈ ਜਾ ਰਹੀ। ਉਹ ਜਿਹੜਾ ਬੰਦੂ ਹੈ ਤੇ ਕਹਿੰਦਾ ਕੋਈ ਇਹ ਜਿਹੜਾ ਬੰਦੂ ਹੈ ਜਿਹਦੇ ਖਿਲਾਫ ਪਹਿਲਾਂ ਵੀ 7-8 ਪਰਚੇ ਐਡੀਪੀਐਸ ਤੇ ਦਰਜ ਆ। ਇਹ ਪਹਿਲਾਂ ਜੇਲ੍ਹ 'ਚ ਵੀ ਰਹਿ ਚੱਕਾ ਸੀ ਹੁਣ ਜ਼ਮਾਨਤ ਤੇ। ਕੋਲੋਂ ਦੋਸ਼ੀ ਕਿੰਨੇ ਸੀ ਇਹਨਾਂ ਦੇ? ਕੋਲੋਂ ਦੋਸ਼ੀ ਜਿਹੜੇ ਆ ਹੁਣ ਇਸ ਵੇਲੇ 6 ਦੋਸ਼ੀ ਜਿਹੜੇ ਨਾਮਜ਼ਦ ਹੈ ਜਿਹਦੇ ਵਿੱਚੋਂ ਆਪਾਂ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤਿੰਨ ਦੋਸ਼ੀ ਜਿਹੇ ਬਾਰੇ ਉਹਨਾਂ ਦੇ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਿਹੜਾ ਇਹਨਾਂ ਦੇ ਵਿੱਚ ਇਹਨਾਂ ਦੇ ਖਿਲਾਫ 334 345 317 ਬੀ ਐਨ ਐਸ ਅਤੇ 27 ਐਵੀਡੈਂਸ ਐਕਟ ਦੇ ਅਧੀਨ ਆਰਮੈਕ ਦੇ ਤਾਰਤੇ ਪੱਤਰ ਦਰਜ ਕੀਤਾ ਹੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ